ਤਾਂ ਇਸ ਵੇਲੇ sri darbar sahib ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਦੀਏ ਕਿ ਪਿਛਲੇ ਦਿਨਾਂ ਦੌਰਾਨ sri darbar sahib ਨੂੰ ਮਿਲੀਆਂ ਧਮਕੀਆਂ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ। ਤਾਂ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਆਖਿਰ ਧਮਕੀਆਂ ਦੇਣ ਵਾਲੇ ਕੌਣ ਸਨ। ਦੱਸ ਦਈਏ ਕਿ ਧਮਕੀਆਂ dark web ਦੇ ਜ਼ਰੀਏ ਦਿੱਤੀਆਂ ਗਈਆਂ ਸੀ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਇਹ ਵੱਡਾ ਖੁਲਾਸਾ ਕੀਤਾ ਗਿਆ। ਤਾਂ ਦੱਸ ਦਈਏ ਕਿ dark web ਦੀ ਜਦੋਂ ਵਰਤੋਂ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਆਈਪੀ ਐਡਰੈਸ ਦੇ ਬਾਰੇ ਜਾਣਕਾਰੀ ਨਹੀਂ ਮਿਲਦੀ। ਤਾਂ ਹੁਣ ਪੁਲਿਸ ਦਾ ਕਹਿਣਾ ਹੈ ਕਿ ਅਮਰੀਕੀ ਜੋ ਕੰਪਨੀਆਂ ਨੇ ਉਹਨਾਂ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ ਜਾ ਸਕਦੀ ਆ। ਸੋਰਸ ਕੀ ਨੇ ਉਹ ਅਮਰੀਕੀ ਕੰਪਨੀਆਂ ਦੱਸ ਸਕਦੀਆਂ ਨੇ। ਤਾਂ ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ sri darbar sahib ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ ਦੌਰਾਨ sri darbar sahib ਨੂੰ ਕਈ ਈਮੇਲਾਂ ਆਈਆਂ ਸੀ। ਦੱਸ ਦਈਏ ਕਿ ਜੋ ਸੱਚਖੰਡ sri harmandir sahib ਨਾਲ ਸੰਬੰਧਿਤ ਈਮੇਲ ਆਈਡੀ ਸੀ, ਉਸ ਈਮੇਲ ਆਈਡੀ ਦੇ ਉੱਪਰ ਕਈ ਮੇਲਾਂ ਭੇਜੀਆਂ ਗਈਆਂ, ਜਿਨ੍ਹਾਂ ਦੇ ਵਿੱਚ ਧਮਕੀਆਂ ਦਿੱਤੀਆਂ ਗਈਆਂ ਸੀ।